ਸਤਿ ਸ਼੍ਰੀ ਅਕਾਲ ਜੀ ਵੀਰੋ ਸਾਰਿਆਂ ਨੂੰ। ਦੁਪਹਿਰੇ ਆਏ ਸੀ ਲੰਚ ਟਾਈਮ ਤੇ ਰੋਟੀ ਖਾਣ ਵਾਸਤੇ, ਤੇ ਅੱਜ ਇੱਕ ਨਵੀਂ ਵੈਰਾਈਟੀ ਕਰਕੇ ਦੇਖੀ। ਅੱਜ ਖਾਣ ਨੂੰ ਜੀ ਕਰਦਾ ਸੀ ਡੋਸਾ। ਹੁਣ ਤੁਹਾਨੂੰ ਪਤਾ ਡੋਸਿਆਂ ਵਾਲੀ ਦੁਕਾਨ ਤੇ ਵੀ ਕਰਦੇ ਨੇ ਭਈਏ ਜਿਹੇ, ਉਹ ਸਾਲੇ ਆਪਾਂ ਨੂੰ ਨਹੀਂ ਹੈਗਾ ਪਸੰਦ ਉਹਨਾਂ ਦਾ ਯਾਰ, ਭਈਆਂ ਦਾ ਖਾਣਾ ਦਾਣਾ ਜਿਹਾ ਨਾ। ਨਾ ਤਾਂ ਉਹ ਪਲੇਟਾਂ ਪਲੂਟਾਂ ਸਾਫ਼ ਕਰਦੇ ਨੇ ਉਹਦੇ ਨਾਲ। ਜਦੋਂ ਮੈਂ ਜਾ ਕੇ ਇੱਕ ਦਿਨ ਦੇਖਿਆ, ਉਹਦੇ ਦਾਲ ਜਿਹੀ ਲੱਗੀ ਪਈ ਪਲੇਟਾਂ ਨੂੰ, ਸਾਂਭਰ ਜਿਹਾ ਉਹਦਾ ਹੋਰ ਹੀ ਕਿਸਮ ਦਾ। ਤੇ ਫਿਰ ਆਪਦਾ ਮੈਂ ਕਿਹਾ ਮਨਾ ਆਪਾਂ ਡੋਸਾ ਜਿਹੜਾ ਹੈਗਾ ਇਹ ਘਰੇ ਹੀ ਬਣਾਉਂਦੇ ਹਾਂ। ਘਰੇ ਬਣਾਇਆ ਤਾਂ ਬੇਸਣ ਦਾ, ਅਸੀਂ ਘੋਲ ਚੌਲਾਂ ਦਾ ਨਹੀਂ, ਅਸੀਂ ਬੇਸਣ ਦਾ ਘੋਲ ਘੋਲ ਕੇ ਨਾ ਵਿੱਚ, ਆਹ ਦੇਖੋ, ਇਹਦੇ ਵਿੱਚ ਮੱਕੀ ਦਾ ਆਟਾ ਰਲਾ ਕੇ, ਆਹ ਦੇਖੋ, ਬਹੁਤ ਸੋਹਣੇ, ਬਹੁਤ ਸੋਹਣੇ ਜਾਣੀ ਪੂੜੇ ਤਿਆਰ ਹੋ ਕਰੇ। ਮਤਲਬ ਹੁੰਦਾ ਤਾਂ ਆਮਲੇਟ ਜਿਹੀ ਆ ਇਹ, ਹੋਰ ਕੋਈ ਖਾਸ ਗੱਲ ਤਾਂ ਹੁੰਦੀ ਨਹੀਂ। ਜਾਂ ਕਹਿ ਦਿੰਦੇ ਆ ਜਿਵੇਂ ਆਪਾਂ ਪਿਛਲੇ ਪਹਿਲਾਂ ਪੂੜੇ ਲਾਹੁੰਦੇ ਸੀ ਨਾ, ਉਹ ਚੀਜ਼ ਬਣ ਜਾਂਦੀ ਆ, ਹੋਰ ਕੋਈ ਐਡੀ ਗੱਲ ਤਾਂ ਹੈ ਨਹੀਂ। ਤੇ ਇਹਨੂੰ ਪਾਉਣ ਦਾ ਤਰੀਕਾ ਕੀ ਆ? ਬਸ ਜਿਵੇਂ ਆਪਾਂ ਆਮ ਉਹ ਕਰਦੇ ਹਾਂ, ਜਿਵੇਂ ਆਪਾਂ ਆਮ ਉਹ ਕਰਦੇ ਸੀਗੇ ਪਹਿਲਾਂ, ਮਤਲਬ ਘੋਲ ਤਿਆਰ ਕਰ ਲਓ ਆਪਦਾ ਪੂੜਿਆਂ ਦਾ, ਜਿਵੇਂ ਆਪਾਂ ਕਰਦੇ ਸੀ, ਉਸੇ ਤਰ੍ਹਾਂ ਉਹ ਪਿਆ, ਉਸੇ ਤਰ੍ਹਾਂ ਬਸ ਇਹਨੂੰ ਇੱਕ ਕੜਛੀ ਇੱਦਾਂ ਲੈਣੀ ਆ, ਕੜਛੀ ਲੈ ਕੇ ਇੱਦਾਂ ਨਾ, ਬਸ ਇੱਦਾਂ ਇੱਦਾਂ ਨੂੰ ਪਤਲੇ ਤੋਂ ਪਤਲਾ ਰੱਖਣਾ। ਜਿੱਦਾਂ ਪਤਲਾ ਰੱਖੋਗੇ ਤੁਸੀਂ ਉਨਾ ਹੀ, ਜਿੰਨਾ ਪਤਲਾ ਰੱਖੋਗੇ ਉਨਾ ਹੀ ਤੁਸੀਂ ਬੈਨੀਫਿਟ 'ਚ ਰਹੋਗੇ। ਕੋਈ ਬਿਲਕੁਲ ਕੋਈ ਖਾਸ ਗੱਲ ਨਹੀਂ ਹੈਗੀ। ਬਹੁਤ ਸੋਹਣੇ ਬਣਦੇ ਹੈਗੇ, ਬੱਚਿਆਂ ਨੇ ਵੀ ਬੜੇ ਖੁਸ਼ ਖੁਸ਼ ਹੋ ਕੇ ਖਾਧੇ। ਦੇਖੋ ਕਿੰਨੇ ਸੋਹਣੇ। ਬਸ ਇੱਦਾਂ ਹੀ ਦੇਸੀ ਘਿਓ 'ਚ ਬਣਾਉਣੇ ਆ, ਦੇਸੀ ਘਿਓ 'ਚ ਬਣਾ ਲਓ, ਰਿਫਾਇੰਡ 'ਚ ਬਣਾਉਣੇ ਆ, ਰਿਫਾਇੰਡ 'ਚ ਬਣਾ ਲਓ, ਤੇਲ 'ਚ ਬਣਾਉਣੇ ਆ, ਤੇਲ 'ਚ ਬਣਾ ਲਓ। ਤੁਹਾਡੀ ਉਹ ਆ, ਇਹ 'ਚ ਖੁਸ਼ੀ ਆ, ਹੋਰ ਕੋਈ ਗੱਲ ਨਹੀਂ ਹੈਗੀ। ਦੇਖੋ ਕਿੰਨਾ ਸੋਹਣਾ, ਦੇਖੋ ਨਾ ਕਿੰਨੀ ਸੋਹਣੀ ਚੀਜ਼ ਬਣ ਰਹੀ ਆ। ਤੇ ਇਹਨੂੰ ਪਲਟਣਾ ਤਦ ਹੈ ਜਦ ਵੀ ਮਤਲਬ ਪੂਰਾ ਨਾ ਇਹ ਪੂਰਾ ਸੇਕ ਲੱਗ ਜੇ ਥੱਲੇ, ਉਦੋਂ ਪਹਿਲਾਂ ਨਹੀਂ ਪਲਟਣਾ ਹੈਗਾ, ਨਹੀਂ ਇਹ ਫਿਰ ਕੱਚਾ ਜਿਹਾ ਵੀ ਰਹਿ ਜਾਂਦਾ ਤੇ ਪਲੱਸ ਟੁੱਟ ਵੀ ਜਾਂਦਾ ਇਹ। ਆਹ ਦੇਖੋ, ਇੱਦਾਂ ਪਲਟ ਕੇ ਬਸ, ਆਹ ਦੇਖ ਕਿੰਨੀ ਸੋਹਣੀ, ਦੇਖੋ ਕਿੰਨੀ ਸੋਹਣੀ ਚੀਜ਼ ਉੱਪਰੋਂ ਨਾ ਬਣੀ ਹੈ। ਤੇ ਮੈਂ ਕਿਹਾ ਚਲੋ ਆਪਣੇ ਦੋਸਤਾਂ ਮਿੱਤਰਾਂ ਨਾਲ, ਆਪਣੇ ਪਰਿਵਾਰ ਦੇ ਮੈਂਬਰਾਂ ਨਾਲ, YouTube ਤੇ Facebook ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਆਪਣੇ, ਉਹਨਾਂ ਨਾਲ ਜ਼ਰੂਰ ਸ਼ੇਅਰ ਕਰੀਏ। ਤੁਸੀਂ ਵੀ ਇਹ ਚੀਜ਼ ਨੂੰ ਨਾ ਘਰੇ ਅਜਮਾ ਕੇ ਦੇਖਿਓ, ਬਹੁਤ ਵਧੀਆ ਚੀਜ਼ ਬਣੂਗੀ। ਤੇ ਇਸ ਦੇ ਵਿੱਚ ਬਾਕੀ ਪਿਆਜ਼ ਪੈ ਜਾਂਦੇ ਆ, ਘੋਲ ਦੇ ਵਿੱਚ ਤੁਸੀਂ ਧਨੀਆ ਧੁਨੀਆ ਪਾ ਲਓ ਜਾਂ ਹੋਰ ਪਾ ਲਓ, ਜਿੱਦਾਂ ਦੇ ਤੁਹਾਡੇ ਜੀਰਾ, ਧਨੀਆ, ਜੋ ਵੀ ਮਸਾਲੇ ਮਸੂਲੇ ਪਾ ਕੇ ਪੂਰੇ ਇਹਨੂੰ ਕਰ ਲਓ ਤਾਂ ਬਹੁਤ ਵਧੀਆ ਚੀਜ਼ ਬਣਦੀ ਆ। ਸੋ thank you. ਜੇ ਵੀਡੀਓ ਚੰਗੀ ਲੱਗੀ, ਚੀਜ਼ ਚੰਗੀ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ। Thank you ਜੀ, ਧੰਨਵਾਦ।